ਹੁਣ ਤੱਕ ਲਗਭਗ 70,000 ਕਰੋੜ ਦਾ ਜਿਹੜਾ ਇਨਵੈਸਟਮੈਂਟ ਹੈ, ਉਹ ਆ ਚੁੱਕੀ ਹੈ। ਕੋਈ ਐਗਰੋ ਇੰਡਸਟਰੀ ਨਾਲ ਰਿਲੇਟਡ ਹੈ, ਕੋਈ IT sector ਨਾਲ ਰਿਲੇਟਡ ਹੈ, ਕੋਈ ਟੈਕਸਟਾਈਲ ਨਾਲ ਰਿਲੇਟਡ ਹੈ, ਕੋਈ ਸਟੀਲ ਨਾਲ ਰਿਲੇਟਡ ਹੈ। ਰੀਅਲ ਸਟੇਟ ਤੇ ਹਾਊਸਿੰਗ 'ਚ 11,853 ਕਰੋੜ, ਮੈਨੂਫੈਕਚਰਿੰਗ ਦੇ ਵਿੱਚ 5981 ਕਰੋੜ, ਸਟੀਲ ਐਂਡ ਸਟੀਲ 3890 ਕਰੋੜ ਰੁਪਏ ਦਾ ਇਨਵੈਸਟਮੈਂਟ, ਟੈਕਸਟਾਈਲ ਇਹਦੇ ਵਿੱਚ 3305 ਕਰੋੜ, agri food processing and beverage 2854 crore ਰੁਪਏ। ਅਸੀਂ ਕੋਈ ਇਹੋ ਜਿਹਾ ਸੈਕਟਰ ਛੱਡਣਾ ਨਹੀਂ ਜਿੱਥੋਂ ਪੰਜਾਬ ਨੂੰ ਪ੍ਰੋਫਿਟ ਨਾ ਆਉਂਦਾ ਹੋਵੇ, ਔਰ ਪ੍ਰੋਫਿਟ ਜਦੋਂ ਆ ਗਿਆ, ਉਹ ਲੋਕਾਂ ਤੇ ਲੈ ਲਓ। ਹੁਣ ਜਿਹੜਾ ਵੀ ਇੰਡਸਟਰੀਅਲਿਸਟ ਆਉਂਦਾ ਹੈ, ਉਹ ਸਰਕਾਰ ਨਾਲ ਤੇ 3 ਕਰੋੜ ਪੰਜਾਬੀਆਂ ਨਾਲ ਐਮਓਯੂ ਸਾਈਨ ਕਰਦਾ ਹੈ। ਹਰ ਰੋਜ਼ ਮੈਂ ਇੰਡਸਟਰੀਅਲਿਸਟਾਂ ਨਾਲ ਗੱਲ ਕਰਦਾ ਕਿ ਆਓ, ਤੁਸੀਂ ਆਓ, ਤੁਹਾਨੂੰ ਕੋਈ ਰਿਸ਼ਵਤ ਨਹੀਂ ਮੰਗੂਗਾ, ਕੋਈ ਤੁਹਾਨੂੰ ਐਨਓਸੀ ਦੀ ਪ੍ਰੋਬਲਮ ਨਹੀਂ ਆਉਣੀ। ਇੱਕ ਵਾਰੀ ਆਓ ਤੇ ਸਾਡੇ ਮੁੰਡੇ ਕੁੜੀਆਂ ਨੂੰ ਜੌਬਸ ਦਿਓ ਉਹਨਾਂ ਦੀ ਡਿਗਰੀਆਂ ਮੁਤਾਬਕ। ਆਓ ਜੀ, ਸਦਕੇ ਆਓ। ਪੰਜਾਬ ਦੀ ਧਰਤੀ ਕਿਸੇ ਨੂੰ ਘਾਟਾ ਨਹੀਂ ਪੈਣ ਦਿੰਦੀ। ਪੰਜਾਬ ਦੀ ਧਰਤੀ ਸਾਰੇ ਮੁਲਕ ਦਾ ਢਿੱਡ ਭਰਦੀ ਹੈ। ਪੰਜਾਬ ਦੇ ਲੋਕ ਮਿਹਨਤੀ ਨੇ, ਗੁਰੂਆਂ ਪੀਰਾਂ ਦੀ ਧਰਤੀ ਹੈ, ਅਸ਼ੀਰਵਾਦ ਪ੍ਰਾਪਤ ਧਰਤੀ ਹੈ। ਪੰਜਾਬ ਦੇ ਵਿੱਚ ਇੰਡਸਟਰੀ ਆਊਗੀ, ਜਲਦੀ ਚੱਲੂਗੀ, ਤਾਂ ਜਲਦੀ ਸਾਡੇ ਜਿਹੜੇ ਪੰਜਾਬ ਦੇ ਨੌਜਵਾਨ ਮੁੰਡੇ ਕੁੜੀਆਂ ਨੇ, ਪੰਜਾਬ ਦੇ ਲੋਕ ਨੇ ਜਿਹੜੇ, ਉਹਨਾਂ ਨੂੰ ਰੋਜ਼ਗਾਰ ਮਿਲੂਗਾ।
ਤਰੱਕੀ ਦੀ ਰਾਹ ਤੇ ਸੂਬਾ, ਸਾਫ਼ ਨੀਅਤ ਵਾਲੀ ਸਰਕਾਰ, ਰੰਗਲੇ ਪੰਜਾਬ ਦਾ ਸੁਪਨਾ ਹੋ ਰਿਹਾ ਸਾਕਾਰ।